ਭਾਈ ਗੁਰਜੀਕਾ ਖਾਲਸਾ ਭਾਈ ਗੁਰਜੀ ਦੀ ਫਤਿਹ ਕਿਸਾਨ ਮਜ਼ਦੂਰ ਸੰਘਾਤੀ ਪੰਜਾਬ ਦਾ ਸੁਪਰ ਪ੍ਰਧਾਨ ਸੁਖਵਿੰਦਰ ਸਿੰਘ ਸੁਭਰਾ ਨਾਲ ਮੇਰੇ ਆਗੂ ਸਹਿਬਾਨ ਜਿਹੜੀਆਂ ਬਿਜਲੀ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਤਿੰਨ ਦਿਨਾਂ ਤੋਂ ਹੜਤਾਲ ਚੱਲ ਰਹੀ ਆ ਪੰਜਾਬ ਦੀ ਸਰਕਾਰ ਉਹਨਾਂ ਵੱਲੇ ਪਿੱਠ ਕਰਕੇ ਬੈਠੀ ਆ ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਵਾ ਕਿ ਐਕਸੀਡੈਂਟਲੀ ਉਹਨਾਂ ਨੂੰ ਕੋਈ ਵਾਅਦਾ ਨਹੀਂ ਮਿਲਦਾ ਭਾਵੇਂ ਕਿੰਨਾ ਵੱਡਾ ਨੁਕਸਾਨ ਹੋ ਜਾਈ ਔਰ ਮਹਿਕਮੇ ਦੇ ਵਿੱਚ ਬੰਦਾ ਹੀ ਕੋਈ ਨਹੀਂ ਜਥੇਬੰਦੀਆਂ ਨੇ ਸਾਡੀ ਚਰੋਕਣੀ ਮੰਗ ਹੈ ਵੀ 2003 ਐਕਟ ਰੱਦ ਕਰਕੇ ਪਾਵਰ ਕੌਨ ਨੂੰ ਪਹਿਲੇ ਸਭੂ ਦੇ ਬੀਲੀ ਬੋਰਡ ਦੇ ਵਿੱਚ ਜਿਹੜਾ ਉਹ ਫਿਰ ਬਹਾਲ ਕੀਤਾ ਜਾਵੇ। ਇਹਦੇ ਤੇ ਉਹਨਾਂ ਦੀ ਹੜਤਾਲ ਦੀ ਕਿਸਾਨ ਮਜ਼ਦੂਰ ਸ਼ਿਕਸ਼ ਕਮੇਟੀ ਪੰਜਾਬ ਵੱਲੋਂ ਪੂਰਨ ਮਹਤਵਾ। ਔਰ ਪੰਜਾਬ ਸਰਕਾਰ ਇਧਰ ਧਿਆਨ ਦੇਵੇ ਜਿਹੜਾ ਕਿਸਾਨਾਂ ਦਾ ਖੇਤਕਾਰਾਂ ਦਾ ਮਜ਼ਦੂਰਾਂ ਦਾ ਔਰ ਮਲਾਜ਼ਮਾਂ ਦਾ ਟਕਰਾਓ ਕਰਾ ਰਹੇ ਆ ਚਿਪ ਵਾਲੇ ਸਮਾਰਟ ਮੀਟਰਾਂ ਤੇ ਆਪੋਏ ਸਾਨੂੰ ਪਰਿਵਾਰਾਂ ਦੇ ਤੌਰ ਤੇ ਲੜਾ ਰਿਹਾ। ਅਸੀਂ ਕਹਿੰਨੇ ਆ ਵੀ ਜੇ ਚਿਪ ਵਾਲੇ ਮੀਟਰ ਲਾਉਂਦੀ ਹੈ ਢੀ ਕਾਹਲੀ ਆ ਭਗਵਾਨ ਤਮਾਨ ਸਰਕਾਰ ਨੂੰ ਤੇ ਉਹਨਾਂ ਨੂੰ ਚਾਹੀਦਾ ਵਾ ਹਲਕੇ ਦਾ ਐਮਐਲਏ ਹੋਵੇ ਪੁਲਿਸ ਨਾਲ ਹੋਵੇ ਔਰ ਬਾਈ ਫੋਰਸ ਹੋ ਕੇ ਆਪ ਐਮਐਲਏ ਆਵੇ ਵੀ ਵਾਦਾ ਕੀਤਾ ਹੈ 600 ਜੂੰਟ ਦਾ ਤੇ ਦੇ ਰਿਹਾ ਤੁਹਾਨੂੰ ਚਿਪ ਵਾਲੇ ਮੀਟਰ ਔਰ ਜੇ ਇਹਨਾਂ ਮੰਗਾ ਮਸਲੇ ਵਾਲੇ ਸਰਕਾਰ ਧਿਆਨ ਨਹੀਂ ਦਿੰਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਅੰਦੋਲਨ ਜਿਹੜਾ ਉਹ ਮਗਾਇਆ ਜਾਵੇਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪੂਰਨ ਤੌਰ ਤੇ ਬਿਜਲੀ ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਦੀ ਹਮਾਇਤ ਕਰਦੀ ਹੋਈ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਆ ਕਿ ਜਲਦੀ ਤੋਂ ਜਲਦੀ ਉਹਨਾਂ ਦੇ ਮਸਲੇ ਹੱਲ ਕੀਤੇ ਜਾਣ ਔਰ ਨਵੀਂ ਭਰਤੀ ਸ਼ੁਰੂ ਕੀਤੀ ਜਾਵੇ ਬਿਜਲੀ ਬੋਰਡ ਨੂੰ ਪਹਿਲੇ ਸਬੂਤ ਮੁਹਾਲ ਕਰਨ ਵਾਸਤੇ ਕੰਮ ਦਿੱਤਾ ਕੀ ਸ਼ੁਰੂ ਕੀਤਾ ਜਾਵੇ ਤਾਂ ਜੋ ਇਹ ਜਿਹੜਾ ਪਬਲਿਕ ਦਾ ਅਦਾਰਾ ਵਾ ਇਹ ਕਾਰਪੋਰੇਟਰਾਂ ਦੇ ਹੱਥਾਂ ਦੇ ਵਿੱਚ ਨਾ ਜਾਵੇ ਇਹ ਪਬਲਿਕ ਦਾ ਹੀ ਰਹਿ ਜਾਵੇ ਇਹਦੇ ਤੇ ਅੱਜ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਪੰਜਾਬ ਪੂਰਨ ਤੌਰ ਤੇ ਬਿਜਲੀ ਮੁਲਾਜ਼ਮਾਂ ਦੀ ਸਹੀ ਜਿਹੜੀਆਂ ਮਹੱਤਵਗਤ ਕਰਦੀ ਹੋਈ ਉਹਨਾਂ ਦੀਆਂ ਮੰਗਾਂ ਜਾਇਜ਼ ਨੇ ਉਹਨਾਂ ਦੇ ਮਸਲੇ ਜਾਇਜ਼ ਨੇ ਪਰ ਪੰਜਾਬ ਦੀ ਸਰਕਾਰ ਕਾਰਪੋਰੇਟਰਾਂ ਦੇ ਹੱਥ ਵਿੱਚ ਭੁਗਦਿਆਂ ਜਿਵੇਂ ਗੱਲ ਕਰ ਰਹੀ ਆ ਇਹ ਕਦੀ ਵੀ ਮਨਜ਼ੂਰ ਨਹੀਂ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ